Nakodar ਸਵਰਗ ਦੇ ਪੇਜ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਆਸ਼ਾ ਕਰਦੇ ਹਾਂ ਤੁਸੀਂ ਸਭ ਠੀਕ ਹੋਵੋਗੇ। ਜੋ ਲੋਕ ਪੇਜ ਤੇ ਨਵੇਂ ਨੇ, ਪੇਜ ਨੂੰ ਜਰੂਰ ਫੋਲੋ ਕਰ ਲਓ ਜੀ, ਤਾਂ ਕਿ ਤੁਸੀਂ ਸਾਡੀ ਹਰ ਇੱਕ ਵੀਡੀਓ ਦੇਖ ਸਕੋ। ਸਾਡੀ ਹਰ ਇੱਕ ਵੀਡੀਓ ਪਰਿਵਾਰਿਕ ਹੈ, ਤੁਸੀਂ ਸਭ ਦੇ ਵਿੱਚ ਬੈਠ ਕੇ ਦੇਖ ਸਕਦੇ ਹੋ। ਅੱਜ ਦੀ ਆਪਾਂ ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਕਿ ਬਹੁਤ ਸਾਰੇ ਲੋਕ ਸੋਚਦੇ ਨੇ, ਜਦੋਂ ਇਨਸਾਨ ਆਪਣੀ ਸੰਸਾਰਿਕ ਯਾਤਰਾ ਪੂਰੀ ਕਰ ਲੈਂਦਾ ਹੈ, ਜਾਂ ਉਹ ਨਰਕ ਵਿੱਚ ਜਾਂਦਾ ਹੈ ਜਾਂ ਸਵਰਗ ਵਿੱਚ। ਅਸਲ ਵਿੱਚ ਇਹ ਹੈ ਕਿ ਬਹੁਤ ਸਾਰੇ ਲੋਕ ਨਰਕ ਦੀ ਸਜ਼ਾ ਇਸ ਧਰਤੀ ਤੇ ਹੀ ਕੱਟ ਰਹੇ ਨੇ। ਇਸੇ ਹੀ ਤਰ੍ਹਾਂ ਧਰਤੀ ਤੇ ਬਹੁਤ ਸਾਰੇ ਲੋਕ ਸਵਰਗ ਦਾ ਆਨੰਦ ਮਾਣ ਰਹੇ ਨੇ। ਅਜਿਹਾ ਕਿਉਂ ਹੁੰਦਾ ਹੈ? ਬਹੁਤ ਸਾਰੇ ਲੋਕ ਦੁੱਖਾਂ ਵਿੱਚ ਰਹਿੰਦੇ ਨੇ, ਬਹੁਤ ਸਾਰੇ ਲੋਕ ਆਨੰਦ ਵਿੱਚ ਰਹਿੰਦੇ ਨੇ। ਅੱਜ ਦੀ ਇਸ ਵੀਡੀਓ ਵੇਖਣ ਤੋਂ ਬਾਅਦ ਤੁਸੀਂ ਵੀ ਇਸੇ ਧਰਤੀ ਤੇ ਸਵਰਗ ਦਾ ਆਨੰਦ ਮਾਣੋਗੇ। ਤਾਂ ਸਮਾਂ ਨਾ ਖਰਾਬ ਕਰਦੇ ਹੋਏ ਚੱਲਦੇ ਹਾਂ ਵੀਡੀਓ ਦੇ ਵੱਲ। ਇੱਕ ਵਾਰੀ ਦੀ ਗੱਲ ਹੈ, ਇੱਕ ਬਜ਼ੁਰਗ ਔਰਤ ਜਿਸ ਨੇ ਆਪਣੀ ਸੰਸਾਰਿਕ ਯਾਤਰਾ ਪੂਰੀ ਕੀਤੀ। ਉਹ ਔਰਤ ਰੱਬ ਨੂੰ ਬਹੁਤ ਮੰਨਦੀ ਸੀ। ਜਦੋਂ ਵੀ ਕੋਈ ਕੰਮ ਕਰਦੀ, ਸਭ ਤੋਂ ਪਹਿਲਾਂ ਰੱਬ ਨੂੰ ਯਾਦ ਕਰਦੀ, ਫਿਰ ਹੀ ਕੋਈ ਆਪਣਾ ਕੰਮ ਸ਼ੁਰੂ ਕਰਦੀ ਸੀ। ਜਦੋਂ ਉਸ ਔਰਤ ਦੀ ਸੰਸਾਰਿਕ ਯਾਤਰਾ ਪੂਰੀ ਹੋਈ, ਪਰਮਾਤਮਾ ਯਮਦੂਤ ਉਸ ਔਰਤ ਨੂੰ ਲੈਣ ਲਈ ਆਇਆ। ਯਮਦੂਤ ਆਉਂਦੇ ਨੇ, ਉਸ ਔਰਤ ਨੂੰ ਨਾਲ ਲੈ ਕੇ ਚਲੇ ਜਾਂਦੇ ਨੇ। ਯਮਦੂਤ ਆਖਦੇ ਨੇ, "ਬੀਬੀ, ਤੂੰ ਬਹੁਤ ਖੁਸ਼ਕਿਸਮਤ ਹੈ, ਤੂੰ ਹਮੇਸ਼ਾ ਰੱਬ ਨੂੰ ਯਾਦ ਰੱਖਦੀ ਸੀ, ਇਸੇ ਕਰਕੇ ਤੈਨੂੰ ਸਵਰਗ ਵਿੱਚ ਲੈ ਜਾ ਰਹੇ ਹਾਂ।" ਉਸ ਔਰਤ ਨੇ ਮਨ ਵਿੱਚ ਸਵਾਲ ਪੈਦਾ ਹੁੰਦਾ ਹੈ ਕਿ ਨਰਕਾਂ ਵਿੱਚ ਇੱਕ ਵਾਰ ਵੇਖਿਆ ਜਾਵੇ ਕੀ ਹੁੰਦਾ ਹੈ। ਉਹ ਔਰਤ ਯਮਦੂਤਾਂ ਨੂੰ ਕਹਿੰਦੀ ਹੈ, "ਮੈਂ ਇੱਕ ਵਾਰ ਨਰਕ ਵੇਖਣਾ ਚਾਹੁੰਦੀ ਹਾਂ ਕਿ ਆਖਿਰਕਾਰ ਨਰਕਾਂ ਵਿੱਚ ਹੁੰਦਾ ਕੀ ਹੈ।" ਉਹ ਆਖਦੇ ਨੇ, "ਠੀਕ ਹੈ ਬੀਬੀ, ਤੂੰ ਜਿੱਦਾਂ ਚਾਹਵੇਂ ਉੱਦਾਂ ਹੀ ਹੋਵੇਗਾ। ਤੈਨੂੰ ਸਵਰਗਾਂ ਵਿੱਚ ਲੈ ਕੇ ਜਾ ਰਹੇ ਹਾਂ, ਰਸਤੇ ਵਿੱਚ ਨਰਕ ਆਉਣਗੇ, ਤੂੰ ਨਰਕਾਂ ਵਿੱਚ ਵੇਖ ਸਕਦੀ ਹੈ।" ਬੀਬੀ ਨਰਕ ਵਿੱਚ ਦੇਖਦੀ ਹੈ, ਇੱਕ ਬਹੁਤ ਵੱਡਾ ਬਰਤਨ ਹਵਾ ਵਿੱਚ ਲਮਕ ਰਿਹਾ ਹੈ। ਜੋ ਲੋਕ ਨਰਕਾਂ ਵਿੱਚ ਸੀ, ਉਹ ਸਾਰੇ ਤੜਪ ਰਹੇ ਸੀ। ਕੋਈ ਚੀਕਾਂ ਮਾਰ ਰਿਹਾ ਸੀ, ਕੋਈ ਰੋ ਰਿਹਾ ਸੀ, ਕੋਈ ਕੁਰਲਾ ਰਿਹਾ ਸੀ। ਬੀਬੀ ਯਮਦੂਤਾਂ ਨੂੰ ਪੁੱਛਦੀ ਹੈ, "ਇਹ ਰੋ ਕਿਉਂ ਰਹੇ ਨੇ?" ਯਮਦੂਤ ਆਖਦੇ ਨੇ, "ਜੋ ਬਰਤਨ ਤੁਸੀਂ ਵੇਖ ਰਹੇ ਹੋ, ਉਸ ਦੇ ਵਿੱਚ ਖੀਰ ਹੈ। ਇਹਨਾਂ ਨੂੰ ਭੁੱਖ ਲੱਗੀ ਹੈ, ਇਹ ਉੱਥੋਂ ਤੱਕ ਨਹੀਂ ਪਹੁੰਚ ਪਾ ਰਹੇ, ਇਸੇ ਕਰਕੇ ਭੁੱਖ ਦੇ ਮਾਰੇ ਇਹ ਰੋ ਰਹੇ ਨੇ। ਕੋਈ ਭੁੱਖ ਦੇ ਮਾਰੇ ਰੋ ਰਿਹਾ, ਕੋਈ ਮਰ ਰਿਹਾ। ਨਰਕਾਂ ਵਿੱਚ ਐਦਾਂ ਹੀ ਹੁੰਦਾ ਹੈ, ਕੋਈ ਰੋ ਰਿਹਾ ਹੁੰਦਾ ਹੈ, ਕੋਈ ਮਰ ਰਿਹਾ ਹੁੰਦਾ ਹੈ। ਇਹੀ ਨਰਕ ਦੀ ਸਜ਼ਾ ਹੈ।" ਜਦੋਂ ਉਹ ਔਰਤ ਸਵਰਗ ਵਿੱਚ ਜਾਂਦੀ ਹੈ, ਉੱਥੇ ਦੇਖਦੀ ਹੈ, ਸਾਰੇ ਹੱਸ ਰਹੇ ਸੀ, ਹਰ ਇਨਸਾਨ ਆਪਸ ਦੇ ਵਿੱਚ ਮਿਲ ਜੁਲ ਕੇ ਰਹਿ ਰਹੇ ਸੀ। ਉਸੇ ਤਰ੍ਹਾਂ ਹੀ ਉੱਥੇ ਵੀ ਬਰਤਨ ਲਮਕ ਰਿਹਾ ਸੀ, ਬਰਤਨ ਉੱਚਾ ਰੱਖਿਆ ਹੋਇਆ ਸੀ, ਉਸ ਵਿੱਚ ਵੀ ਖੀਰ ਹੀ ਸੀ, ਪਰ ਨਰਕਾਂ ਵਿੱਚ ਸਾਰੇ ਰੋ ਰਹੇ ਸੀ, ਇੱਥੇ ਸਭ ਹੱਸ ਰਹੇ ਸੀ। ਬੀਬੀ ਕਹਿੰਦੀ, "ਇੱਥੇ ਸਭ ਹੱਸ ਰਹੇ ਨੇ, ਇਹ ਵੀ ਬਰਤਨ ਓਨਾ ਹੀ ਉੱਚਾ ਹੈ, ਇਹ ਲੋਕ ਖੀਰ ਕਿਵੇਂ ਖਾਂਦੇ ਨੇ?" ਤਾਂ ਯਮਦੂਤ ਆਖਦਾ ਹੈ ਕਿ ਇਹ ਸਾਰੇ ਇੱਕ ਹੋ ਕੇ ਇੱਕ ਦੇ ਉੱਪਰ ਇੱਕ ਚੜ੍ਹ ਜਾਂਦੇ ਨੇ, ਖੀਰ ਸਾਰਿਆਂ ਵਿੱਚ ਵੰਡਦੇ ਨੇ ਤੇ ਖੀਰ ਖਾ ਕੇ ਖੁਸ਼ ਰਹਿੰਦੇ ਨੇ। ਉਸ ਬੀਬੀ ਨੂੰ ਸਮਝ ਆ ਚੁੱਕਿਆ ਸੀ ਕਿ ਕੁਝ ਲੋਕ ਧਰਤੀ ਤੇ ਨਰਕ ਕੱਟ ਰਹੇ ਨੇ, ਕੁਝ ਸਵਰਗ ਕੱਟ ਰਹੇ ਨੇ। ਉਸ ਦਾ ਕਾਰਨ ਇਹ ਹੈ ਕਿ ਜੋ ਲੋਕ ਧਰਤੀ ਤੇ ਹਮੇਸ਼ਾ ਰੋਂਦੇ ਰਹਿੰਦੇ ਨੇ, ਮੇਰੇ ਨਾਲ ਇਹ ਕੀ ਹੋਇਆ, ਮੇਰੇ ਨਾਲ ਐਦਾਂ ਕਿਉਂ ਹੋਇਆ, ਮੇਰੀ ਪ੍ਰੋਬਲਮ ਬਹੁਤ ਵੱਡੀ ਹੈ, ਮੈਂ ਇਹ ਕੰਮ ਨਹੀਂ ਕਰ ਸਕਦਾ, ਜੋ ਰੋਂਦੇ ਰਹਿੰਦੇ ਨੇ, ਉਹ ਨਰਕ ਕੱਟਦੇ ਨੇ। ਜੋ ਇਨਸਾਨ ਮਿਲ ਕੇ ਉਸ ਪ੍ਰੋਬਲਮ ਦਾ ਹੱਲ ਕਰਦੇ ਨੇ, ਉਹ ਇਨਸਾਨ ਸਵਰਗ ਕੱਟਦੇ ਨੇ। ਇਹ ਕਹਾਣੀ ਧਰਤੀ ਦੀ ਹੈ। ਜੋ ਇਨਸਾਨ ਮਿਲ ਜੁਲ ਕੇ ਸਵਰਗ ਬਣਾ ਲੈਂਦੇ ਨੇ, ਉਹਨਾਂ ਲਈ ਇਹ ਧਰਤੀ ਸਵਰਗ ਬਣ ਜਾਂਦੀ ਹੈ ਤੇ ਜੋ ਇਨਸਾਨ ਰੋ ਪਿੱਟ ਕੇ ਆਪਣੀ ਜ਼ਿੰਦਗੀ ਨਰਕ ਬਣਾ ਲੈਂਦੇ ਨੇ, ਉਹਨਾਂ ਲਈ ਇਹ ਧਰਤੀ ਨਰਕ ਬਣ ਜਾਂਦੀ ਹੈ। ਇਸੇ ਕਰਕੇ ਆਪਾਂ ਨੂੰ ਹਮੇਸ਼ਾ ਖੁਸ਼ ਰਹਿਣਾ ਚਾਹੀਦਾ ਹੈ, ਪੋਜ਼ੀਟਿਵ ਸੋਚਣਾ ਚਾਹੀਦਾ ਹੈ। ਜੋ ਇਨਸਾਨ ਖੁਸ਼ ਰਹਿੰਦਾ ਹੈ, ਪੋਜ਼ੀਟਿਵ ਸੋਚਦਾ ਹੈ, ਉਹਨਾਂ ਦੇ ਰਾਹ ਖੁੱਲ੍ਹ ਜਾਂਦੇ ਨੇ, ਉਹ ਇਸ ਧਰਤੀ ਤੇ ਹੀ ਸਵਰਗ ਵਾਂਗ ਰਹਿੰਦੇ ਨੇ। ਸੋ ਇਹ ਸੀ ਅੱਜ ਦੀ ਵੀਡੀਓ। ਵੀਡੀਓ ਚੰਗੀ ਲੱਗੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਆ ਜੇ। ਨਵੀਆਂ ਨਵੀਆਂ ਅਪਡੇਟਸ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਤਾਂ ਕਿ ਸਾਡਾ ਆਤਮ ਵਿਸ਼ਵਾਸ ਵੱਧ ਸਕੇ ਤੇ ਤੁਹਾਡੇ ਲਈ ਨਵੀਆਂ ਨਵੀਆਂ ਵੀਡੀਓ ਲਿਆ ਸਕੀਏ। ਜੈ ਸਾਈਆਂ।